ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੜਾ ਪਿੰਡ ਦੀਆਂ ਲੜਕੀਆਂ ਨੇ ਮਾਰੀਆਂ ਮੱਲਾਂ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ 12ਵੀਂ ਮਾਰਚ 2025 ਦਾ ਨਤੀਜਾ ਐਲਾਨਿਆ ਗਿਆ। ਇਸ ਵਿੱਚ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੜਾ ਪਿੰਡ ਦੀਆਂ ਲੜਕੀਆਂ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ। ਸਾਰੇ ਵਿਦਿਆਰਥੀਆਂ ਨੇ ਆਪਣੀ 12ਵੀਂ ਕਲਾਸ ਪਹਿਲੇ ਦਰਜੇ ਵਿੱਚ ਪਾਸ ਕੀਤੀ। ਪ੍ਰਿੰਸੀਪਲ ਵਿਸਵਿੰਦਰ ਦੱਤ ਵੱਲੋਂ ਇਹਨਾਂ ਵਿਦਿਆਰਥੀਆਂ ਦਾ ਮੂੰਹ ਮਿੱਠਾ ਕਰਵਾਇਆ ਗਿਆ ਅਤੇ ਉਹਨਾਂ ਕਿਹਾ ਕਿ ਸਾਰੇ ਨਤੀਜੇ ਪਿੱਛੇ ਸਕੂਲ ਦੇ ਮਿਹਨਤੀ ਸਟਾਫ ਦਾ ਪੂਰਾ ਯੋਗਦਾਨ ਹੈ। ਸਕੂਲ ਪ੍ਰਿੰਸੀਪਲ ਵੱਲੋਂ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਵੀ ਮੁਬਾਰਕਬਾਦ ਦਿੱਤੀ ਗਈ।
Good afternoon, everyone. This is Sanya Preet Kaur. As you all know that yesterday our result was declared. All the students scored very good marks, and I scored 464 marks out of 500. And this happens because of our teachers and our parents. I once again I thank you to all my teachers and my parents for this achievement. Thank you.
ਮੇਰਾ ਨਾਮ ਜੈਸਿਕਾ ਕੁਮਾਰੀ ਹੈ ਅਤੇ ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੜਾ ਪਿੰਡ ਵਿੱਚ 12ਵੀਂ ਜਮਾਤ ਦੀ ਵਿਦਿਆਰਥਣ ਰਹੀ ਹਾਂ। ਇਸ ਸਾਲ 12ਵੀਂ ਦੇ ਨਤੀਜਿਆਂ ਵਿੱਚੋਂ ਮੇਰਾ 90% ਨਤੀਜਾ ਰਿਹਾ ਹੈ, ਜਿਸ ਨਾਲ ਸਾਡੇ ਸਕੂਲ ਦਾ ਅਤੇ ਮੈਂ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕੀਤਾ ਹੈ। ਬੜੇ ਪਿੰਡ ਸਕੂਲ ਵਿੱਚ ਪੜ੍ਹਾਈ ਬਹੁਤ ਵਧੀਆ ਹੈ। ਇੱਥੇ ਮੈਂ ਆਪਣੇ ਅਧਿਆਪਕਾਂ ਦਾ ਅਤੇ ਸਮੂਹ ਸਕੂਲ ਸਟਾਫ ਸਾਰਿਆਂ ਦਾ, ਆਪਣੇ ਟੀਚਰਸ ਦਾ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਦੀ ਮਿਹਨਤ ਸਦਕਾ ਹੀ ਮੇਰੇ ਇੰਨੇ ਨੰਬਰ ਆ ਸਕੇ ਆ। ਐਂਡ ਬੜੇ ਪਿੰਡ ਸਕੂਲ ਵਿੱਚ ਮੈਂ ਰੋਜ਼ ਅਪ ਡਾਊਨ ਕਰਦੀ ਸੀ ਬੱਸ ਰਾਹੀਂ ਅਤੇ ਇਹ ਸਕੂਲ ਦੀ ਸਟੱਡੀ ਬਹੁਤ ਵਧੀਆ ਆ ਐਂਡ ਮੇਰਾ ਨਤੀਜਾ ਟੀਚਰਸ ਕਰਕੇ ਹੀ ਮੇਰਾ ਵਧੀਆ ਆ ਸਕਿਆ। Thank you.
Aim ਕੀ ਆ ਤੁਹਾਡਾ?
ਮੇਰਾ ਏਮ ਲਾਇਰ ਬਣਨ ਦਾ ਆ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਣਜੀਤ ਕੌਰ ਹੈ। ਮੈਂ ਪਲੱਸ 2 ਜਮਾਤ ਦੀ ਵਿਦਿਆਰਥਣ ਹਾਂ। ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬੜਾ ਪਿੰਡ ਜਲੰਧਰ ਦੀ ਵਿਦਿਆਰਥਣ ਹਾਂ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕੱਲ੍ਹ ਸ਼ਾਮੀ 4 ਵਜੇ ਤੋਂ ਬਾਅਦ ਸਾਡੇ ਨਤੀਜੇ ਆਏ ਅਤੇ ਅਸੀਂ ਸਾਰਿਆਂ ਨੇ ਬੜੇ ਪਿੰਡ ਦੇ ਸਕੂਲ ਦੇ ਵਿਦਿਆਰਥੀ ਨੇ ਬਹੁਤ ਵਧੀਆ ਨੰਬਰ ਪ੍ਰਾਪਤ ਕੀਤੇ। ਸਾਰੇ ਮਤਲਬ ਟੀਚਰ ਵੀ ਸੈਟਿਸਫਾਈਡ ਆ, ਬੱਚੇ ਵੀ ਸੈਟਿਸਫਾਈਡ ਆ ਅਤੇ ਅਸੀਂ ਬਹੁਤ ਖੁਸ਼ ਹਾਂ, ਮਤਲਬ ਅੱਗੇ ਵੀ ਸਾਨੂੰ ਇੰਨੇ ਵਧੀਆ ਟੀਚਰ ਮਿਲੇ ਅਤੇ ਅਸੀਂ ਬਹੁਤ ਖੁਸ਼ ਹਾਂ ਅਤੇ ਕਿ ਮਤਲਬ ਨੰਬਰ ਬਹੁਤ ਵਧੀਆ ਹੈ ਸਾਰਿਆਂ ਦੇ, ਸਾਰੇ ਸੈਟਿਸਫਾਈਡ ਆ, ਘਰ ਦੇ ਵੀ ਸੈਟਿਸਫਾਈਡ ਆ। ਹੁਣ ਅਸੀਂ ਮਤਲਬ ਅੱਗੇ ਵੀ ਇੰਨੀ ਮਿਹਨਤ ਕਰਾਂਗੇ, ਹੁਣ ਜੇ ਟੀਚਰਾਂ ਤੋਂ ਸਿੱਖ ਕੇ ਗਏ, ਅੱਗੇ ਵੀ ਇੱਦਾਂ ਹੀ ਆਪਣੀ ਲਾਈਫ 'ਚ ਰਾਈਜ਼ ਕਰਾਂਗੇ ਅਤੇ ਸ਼ਾਈਨ ਕਰਾਂਗੇ। Thank you.
Good afternoon, ਮੇਰਾ ਨਾਮ ਸਾਇਰਾ ਹੈ ਅਤੇ ਮੈਂ Government Girls Senior Secondary Smart School ਬੜਾ ਪਿੰਡ ਦੀ ਵਿਦਿਆਰਥਣ ਹਾਂ ਅਤੇ ਮੈਂ ਪਲੱਸ 2 ਕਮਰਸ ਦੇ ਵਿੱਚ ਪੜ੍ਹੀ ਹਾਂ। ਇਸ ਸਕੂਲ ਦੇ ਵਿੱਚ ਆ ਕੇ ਮੈਨੂੰ ਬਹੁਤ ਹੀ ਵਧੀਆ ਲੱਗਿਆ ਅਤੇ ਇੱਥੇ ਦੇ ਟੀਚਰ ਸਾਹਿਬਾਨ ਅਤੇ ਬਾਕੀ ਸਾਰੇ ਸਟਾਫ ਮੈਂਬਰਾਂ ਨੇ ਮੇਰੇ ਇੰਨਾ ਵਧੀਆ ਰਿਜ਼ਲਟ ਲਿਆਉਣ ਦੇ ਵਿੱਚ ਬਹੁਤ ਹੀ ਮਿਹਨਤ ਕੀਤੀ ਅਤੇ ਇਸ ਦੇ ਸਦਕਾ ਹੀ ਮੇਰੇ ਅੱਜ ਇੰਨੇ ਵਧੀਆ ਨੰਬਰ ਆਏ ਨੇ। Thank you.
Aim ਕੀ ਆ?
ਮੇਰਾ ਏਮ ਇਹ ਹੈ ਕਿ ਮੈਂ ਅੱਗੇ ਜਾ ਕੇ ਪੜ੍ਹਾਈ ਕਰਾਂ ਅਤੇ ਇੱਕ ਡਿਜੀਟਲ ਮਾਰਕੀਟਰ ਬਣਾਂ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੀਤਿਕਾ ਤੇ ਮੈਂ ਪਲੱਸ 2 ਜਮਾਤ ਦੀ ਵਿਦਿਆਰਥਣ ਹਾਂ ਤੇ ਮੈਂ ਆਪਣੀ plus 2 Government Girls Senior Secondary Smart School ਬੜਾ ਪਿੰਡ ਗਰਲਸ ਸਕੂਲ ਤੋਂ ਕੀਤੀ ਆ ਤੇ ਇੱਥੇ ਸਕੂਲ ਦੀ ਪੜ੍ਹਾਈ ਬਹੁਤ ਹੀ ਜ਼ਿਆਦਾ ਵਧੀਆ ਆ। ਜਿਵੇਂ ਕਿ ਤੁਹਾਨੂੰ ਪਤਾ ਕਿ ਕੱਲ੍ਹ ਸ਼ਾਮ ਨੂੰ ਸਾਡਾ ਰਿਜ਼ਲਟ ਆਇਆ ਤੇ ਉਸ ਦੇ ਵਿੱਚ ਮੈਂ 91.3% ਸਕੋਰ ਕੀਤਾ ਤੇ ਇਹਦੇ ਵਿੱਚ ਸਾਡੇ ਟੀਚਰਸ ਤੇ ਪੇਰੈਂਟਸ ਦਾ ਬਹੁਤ ਹੀ ਵੱਡਾ ਹੱਥ ਆ। ਮੈਂ ਤੁਹਾਨੂੰ ਸਾਰਿਆਂ ਨੂੰ ਸੁਜੈਸਟ ਕਰੂੰਗੀ ਕਿ ਇਹ ਸਕੂਲ ਬਹੁਤ ਹੀ ਜ਼ਿਆਦਾ ਵਧੀਆ, ਇੱਥੇ ਦੀ ਪੜ੍ਹਾਈ, ਇੱਥੇ ਦੀਆਂ ਫੈਸਿਲਿਟੀਜ਼ ਬਹੁਤ ਹੀ ਜ਼ਿਆਦਾ ਵਧੀਆ ਆ। ਸੋ ਇੱਥੇ ਵੱਧ ਤੋਂ ਵੱਧ ਐਡਮਿਸ਼ਨ ਲਓ।
ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਸੈਸ਼ਨ ਜਿਹੜਾ 2024-25 ਆ, ਉਹਦੇ ਰਿਜ਼ਲਟ ਡਿਕਲੇਅਰ ਕੀਤੇ ਗਏ। ਮੈਨੂੰ ਦੱਸਦਿਆਂ ਬੜੀ ਖੁਸ਼ੀ ਆ ਕਿ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੜਾ ਪਿੰਡ ਦਾ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਰਿਜ਼ਲਟ ਆ 12ਵੀਂ ਕਲਾਸ ਦਾ, ਬਹੁਤ ਸ਼ਾਨਦਾਰ ਰਿਹਾ। ਸਾਡੇ ਕੋਲ ਸਕੂਲ ਦੇ ਵਿੱਚ ਤਿੰਨ ਸਟਰੀਮ ਆ ਜੀ, ਕਾਮਰਸ ਆ, ਸਾਇੰਸ ਆ ਤੇ ਉਸ ਤੋਂ ਬਿਨਾਂ ਆਰਟਸ ਆ। ਤੇ ਤਕਰੀਬਨ 14 ਬੱਚਿਆਂ ਨੇ 90% ਤੋਂ ਵੱਧ ਮਾਰਕਸ ਲੈ ਕੇ ਸਕੂਲ ਦਾ ਨਾਮ ਜਿਹੜਾ ਉਹ ਰੋਸ਼ਨ ਕੀਤਾ। ਇਹਦੇ ਨਾਲ ਹੀ ਤਕਰੀਬਨ ਸਾਰੇ ਬੱਚੇ ਫਸਟ ਡਿਵੀਜ਼ਨ ਦੇ ਵਿੱਚ ਪਾਸ ਹੋਏ ਆ ਤੇ ਸਕੂਲ ਦਾ ਰਿਜ਼ਲਟ 100% ਰਿਹਾ। ਸਟਰੀਮ ਵਾਈਜ਼ ਜਿਹੜੇ ਬੱਚਿਆਂ ਨੇ ਪ੍ਰਾਪਤੀਆਂ ਕੀਤੀਆਂ, ਉਹ ਇਸ ਪ੍ਰਕਾਰ ਆ ਕਿ ਸਾਡੇ ਕੋਲ ਆਰਟਸ ਦੇ ਵਿੱਚ ਸਾਨੀਆ ਪ੍ਰੀਤ ਕੌਰ ਨੇ 464 ਮਾਰਕਸ ਲਏ ਆ 500 ਦੇ ਵਿੱਚੋਂ, ਇਹਦਾ 93% ਸਕੋਰ ਰਿਹਾ। ਇਹ ਤੋਂ ਬਿਨਾਂ ਗੀਤਿਕਾ ਮੈਮੀ, ਉਹਨਾਂ ਦੇ 458 ਨੰਬਰ ਆ, 92%। ਸੁਹਾਨੀ 458 ਨੰਬਰ, 92%। ਰਣਜੀਤ ਕੌਰ 458 ਨੰਬਰ, 92%। ਮਤਲਬ ਤਿੰਨਾਂ ਬੱਚਿਆਂ ਦੇ ਇੱਕੋ ਜਿਹਾ ਨੰਬਰ ਆ। ਬਰੈਕਟਡ ਇਹ ਤਿੰਨ ਬੱਚੇ ਸਾਡੇ ਕੋਲ ਸੈਕੰਡ ਪੋਜੀਸ਼ਨ ਦੇ ਵਿੱਚ ਆ। ਜੈਸਿਕਾ ਕੁਮਾਰੀ ਦੇ 452 ਨੰਬਰ ਆ, ਇਹਨੇ 90.4% ਮਾਰਕਸ ਲਏ ਆ। ਇਹ ਤੋਂ ਬਿਨਾਂ ਪਲੱਸ 2 ਸਾਇੰਸ ਦੀ ਗੱਲ ਕਰੀਏ ਤੇ ਹਰਮਨਪ੍ਰੀਤ ਕੌਰ ਦੇ 460 ਨੰਬਰ ਆ, 92% ਸਕੋਰ। ਸੈਕੰਡ ਰਜਨੀ ਕੁਮਾਰੀ, ਉਹਨਾਂ ਦੇ 454 ਨੰਬਰ ਆ, 90.8%। ਥਰਡ ਪੋਜੀਸ਼ਨ ਆ ਕੋਮਲ ਜਾਦਵ, ਜਿਨ੍ਹਾਂ ਨੇ 446 ਨੰਬਰ ਲੈ ਕੇ 89% ਸਕੋਰ ਕੀਤਾ। ਇਹ ਤੋਂ ਬਿਨਾਂ ਮੈਂ ਪਲੱਸ 2 ਕਾਮਰਸ ਦੀ ਗੱਲ ਕਰਾਂ ਤੇ ਫਸਟ ਪੋਜੀਸ਼ਨ ਜਿਹੜੀ ਆ ਉਹ ਪਰਮਜੀਤ ਕੌਰ ਨੇ, ਜਿਨ੍ਹਾਂ ਦੇ 460 ਨੰਬਰ ਨੇ, 92% ਮਾਰਕਸ। ਹਿਮਾਨੀ ਰਤੂ, ਇਹ ਬਰੈਕਟਡ ਫਸਟ ਨੇ, ਇਹਨਾਂ ਦੇ ਵੀ 92% ਮਾਰਕਸ ਆ, 460 ਨੰਬਰ। ਪ੍ਰਭਜੋਤ 459 ਨੰਬਰ, 91.8। ਪੱਲਵੀ 458 ਨੰਬਰ, 91.6। ਇਹ ਜਿਹੜੀ ਅਸਲ ਦੇ ਵਿੱਚ ਸਿਹਰਾ ਇਹ ਬੱਚਿਆਂ ਦੀ ਮਿਹਨਤ ਦਾ ਆ ਤੇ ਮੈਂ ਇਹ ਵੀ ਸੋਚਦਾ ਵੀ ਜਿਹੜਾ ਕ੍ਰੈਡਿਟ ਆ ਮੇਰੇ ਜਿਹੜੇ ਸਕੂਲ ਦੀ ਟੀਮ ਆ, ਸਾਡੇ ਟੀਚਰ ਸਾਹਿਬਾਨ ਆ, ਉਹਨਾਂ ਦੀ ਸਖਤ ਮਿਹਨਤ ਨੂੰ ਵੀ ਜਾਂਦਾ, ਬੱਚਿਆਂ ਦੀ ਡੈਡੀਕੇਸ਼ਨ ਆ, ਬੱਚਿਆਂ ਦੀ ਹਾਰਡ ਵਰਕਿੰਗ ਆ। ਤੇ ਅਸੀਂ ਹੋਪ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਬੱਚੇ ਇਸੇ ਤਰ੍ਹਾਂ ਗੁੱਡ ਮਾਰਕਸ ਲੈਣਗੇ। ਲਗਭਗ ਸਾਰੇ ਬੱਚੇ ਫਸਟ ਡਿਵੀਜ਼ਨ ਦੇ ਵਿੱਚ ਪਾਸ ਹੋਏ ਆ। ਸਾਡੇ ਕੋਲ ਇਹਨਾਂ ਤਿੰਨਾਂ ਸਟਰੀਮ ਦੇ ਵਿੱਚ ਜੇ ਪੇਂਡੂ ਖੇਤਰਾਂ ਦੀ ਗੱਲ ਕਰੀਏ ਤੇ ਪੇਂਡੂ ਖੇਤਰਾਂ ਦੇ ਵਿੱਚ ਬੜਾ ਪਿੰਡ ਜਿਹੜਾ ਗਰਲਸ ਸਕੂਲ ਆ, ਇਹ ਇੱਕ ਇਹੋ ਜਿਹਾ ਸਕੂਲ ਆ ਜਿਹੜਾ ਬੱਚਿਆਂ ਨੂੰ ਇਸ ਸਟੈਂਡਰਡ ਦੀ ਜਿਹੜੀ ਐਜੂਕੇਸ਼ਨ ਉਹ ਪ੍ਰੋਵਾਈਡ ਕਰਦਾ। ਲਗਭਗ ਮੈਂ ਹਰ ਵਾਰੀ ਗੱਲ ਦੱਸਦਾ ਕਿ 26 ਤੋਂ 27 ਪਿੰਡ ਨੇ ਜਿੱਥੋਂ ਬੱਚੇ ਇੱਥੇ ਐਜੂਕੇਸ਼ਨ ਲੈਣ ਲਈ ਆਉਂਦੇ ਆ।
ਸੋ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਬੱਚੇ ਇੱਦਾਂ ਹੀ ਗੁੱਡ ਰਿਜ਼ਲਟ ਸ਼ੋਅ ਕਰਨਗੇ। ਇੱਕ ਮੇਰੀ ਬੇਨਤੀ ਇਲਾਕਾ ਨਿਵਾਸੀਆਂ ਨੂੰ ਆ ਕਿ ਤੁਸੀਂ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਇਸ ਗੌਰਮੈਂਟ ਸਕੂਲ ਦੇ ਵਿੱਚ ਦਾਖਲ ਕਰਾਓ, ਤਾਂ ਜੋ ਜਿਹੜੀ ਸਹੂਲਤ ਇਹ ਐਜੂਕੇਸ਼ਨ ਦੀ, ਰੂਰਲ ਐਜੂਕੇਸ਼ਨ ਦੀ, ਜਿਹੜੀ ਇਸ ਸਕੂਲ ਦੇ ਵਿੱਚ ਇਹਨਾਂ ਸਟਰੀਮ ਦੀ ਐਜੂਕੇਸ਼ਨ ਦੀ ਫੈਸਿਲਿਟੀ ਆ, ਇਹਨਾਂ ਬੱਚਿਆਂ ਨੂੰ ਪ੍ਰੋਵਾਈਡ ਕੀਤੀ ਜਾ ਸਕੇ। ਇਹ ਤੋਂ ਬਿਹਤਰ ਸਕੂਲ ਸਾਡੇ ਹੋਰ ਏਰੀਏ ਦੇ ਵਿੱਚ, ਪੇਂਡੂ ਏਰੀਏ ਦੇ ਵਿੱਚ ਨਹੀਂ ਆ। ਸੋ ਮੇਰੀ ਬੇਨਤੀ ਨੂੰ ਕਬੂਲ ਕਰਦੇ ਹੋਏ ਮੈਕਸਿਮਮ ਬੱਚਿਆਂ ਨੂੰ ਇਸ ਸਕੂਲ ਦੇ ਵਿੱਚ ਦਾਖਲੇ ਲਈ ਭੇਜੋ। ਧੰਨਵਾਦ ਜੀ।